ਮੈਂ ਤਾਂ ਆਪਣੇ ਪੱਤਰਕਾਰ ਭਾਈਚਾਰੇ ਨਾਲ ਚਾਹ ਪੀਣ ਵਾਸਤੇ ਆਇਆ, ਇਹਨਾਂ ਨੇ ਬੁਲਾਇਆ ਹੈ। ਮੈਂ ਆਪਣੇ ਆਪ ਨੂੰ ਧੰਨ ਭਾਗ ਸਮਝਦਾ ਤੇ ਮੈਂ ਤਾਂ ਇਹਨਾਂ ਦੇ ਦਰਸ਼ਨ ਕਰਨ ਆਇਆ, ਇਹਨਾਂ ਨਾਲ ਚਾਹ ਪੀਣ ਆਇਆ।
ਬਰਸਟ ਸਾਹਿਬ, ਇੱਕ ਸਮਾਣੇ ਵਿੱਚ ਜਿਹੜੇ ਤੁਹਾਡੇ ਮੰਡੀ ਬੋਰਡ ਦੇ ਜੋ ਵਿਕਾਸ ਕਾਰਜ ਚੱਲ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਪਾਓਗੇ ਤੁਸੀਂ?
ਸਮਾਣਾ ਵਿਧਾਨ ਸਭਾ ਤੋਂ ਇਲਾਵਾ ਪੂਰੇ ਪੰਜਾਬ 'ਚ ਜਿੰਨੀਆਂ ਸਾਡੀਆਂ ਲਿੰਕ ਰੋਡ ਨੇ, ਉਹਨਾਂ ਦੀ ਰਿਪੇਅਰ ਹੋ ਰਹੀ ਹੈ। ਨਵੀਆਂ ਲਿੰਕ ਸੜਕਾਂ ਬਣ ਰਹੀਆਂ ਨੇ ਔਰ ਜਿਹੜੀਆਂ ਸੜਕਾਂ 12 ਫੁੱਟ ਚੌੜੀਆਂ ਨੇ, ਉਹਨਾਂ ਨੂੰ 18 ਫੁੱਟ ਚੌੜਾ ਕੀਤਾ ਜਾ ਰਿਹਾ ਹੈ। ਔਰ ਨਾਲ ਹੀ ਮੰਡੀਆਂ ਦੇ ਵਿੱਚ ਜਿੱਥੇ ਫੜ ਨੀਵੇਂ ਨੇ, ਉਹਨਾਂ ਨੂੰ ਉੱਚੇ ਕੀਤਾ ਜਾ ਰਿਹਾ ਹੈ। ਮੰਡੀਆਂ ਦੇ ਵਿੱਚ ਸ਼ੈੱਡ ਬਣਾਏ ਜਾ ਰਹੇ ਨੇ, ਮੰਡੀਆਂ ਦੇ ਸ਼ੈੱਡਾਂ ਦੇ ਉੱਤੇ ਸੋਲਰ ਸਿਸਟਮ ਲਗਾਇਆ ਜਾ ਰਿਹਾ ਹੈ ਔਰ ਹਰ ਪੱਖੋਂ ਮੰਡੀ ਬੋਰਡ ਦੇ ਜਿਹੜੇ ਕੰਮ ਨੇ, ਉਹ ਕੀਤੇ ਜਾ ਰਹੇ ਨੇ।
ਇੱਕ ਦਿੱਲੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਆਤਿਸ਼ੀ, ਉਹਨਾਂ ਦੇ ਬਿਆਨ ਤੇ ਇੱਕ ਬਹੁਤ ਮਾਮਲਾ ਗਰਮਾਇਆ ਹੋਇਆ ਹੈ ਪੰਜਾਬ ਦੇ ਵਿੱਚ। ਕੀ ਕਹੋਗੇ ਵਿਸ਼ੇ ਤੇ ਜੀ?
ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਕਿ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਤੇ ਝੂਠਾ ਇਲਜ਼ਾਮ ਬੀਜੇਪੀ ਵਾਲਿਆਂ ਨੇ ਲਾਇਆ ਹੈ, ਕਾਂਗਰਸ ਵਾਲਿਆਂ ਨੇ ਲਾਇਆ ਹੈ, ਉਹ ਤਾਂ ਫੋਰੈਂਸਿਕ ਜਾਂਚ ਦੇ ਵਿੱਚ ਸਪਸ਼ਟ ਆ ਗਿਆ ਕਿ ਉਹਨਾਂ ਦੇ ਵਿੱਚ ਉਹਨਾਂ ਨੇ ਕਿਤੇ ਗੁਰੂ ਸ਼ਬਦ ਵਰਤਿਆ ਹੀ ਨਹੀਂ ਹੈਗਾ। ਇਸ ਲਈ ਅੱਜ ਉਹਨਾਂ ਕੋਲ ਕੋਈ ਏਜੰਡਾ ਨਹੀਂ। ਦਿੱਲੀ ਦੇ ਵਿੱਚ ਬੀਜੇਪੀ ਦੀ ਜਿਹੜੀ ਸਰਕਾਰ ਹੈ, ਉਹ ਅੱਜ ਲੋਕ ਦਿੱਲੀ ਦੇ ਪਛਤਾ ਰਹੇ ਨੇ ਵੀ ਅਸੀਂ ਕਿਉਂ ਕੇਜਰੀਵਾਲ ਸਾਹਿਬ ਨੂੰ ਬਹੁਮਤ ਨਹੀਂ ਦਿੱਤਾ। ਉੱਥੇ ਉਹਨਾਂ ਨੇ ਮੁਹੱਲਾ ਕਲੀਨਿਕ ਬੰਦ ਕਰਤੇ, ਸਕੂਲਾਂ ਦੇ ਫੀਸਾਂ ਵਧਾਤੀਆਂ, ਬਿਜਲੀ ਦੇ ਲਗਾਤਾਰ ਕੱਟ ਲੱਗ ਰਹੇ ਨੇ ਔਰ ਜਿਹੜਾ ਪੋਲਿਊਸ਼ਨ ਇੰਨਾ ਹੋ ਗਿਆ, ਉੱਥੇ ਲੋਕਾਂ ਨੂੰ ਸਾਹ ਲੈਣਾ ਔਖਾ ਹੋਇਆ ਪਿਆ। ਸਰਕਾਰ ਵੱਲੋਂ, ਦਿੱਲੀ ਸਰਕਾਰ ਵੱਲੋਂ ਅੱਜ ਉੱਥੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ। ਤੁਸੀਂ ਜਾ ਕੇ ਦੇਖੋ, ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਇਹ ਅੱਜ ਕੇਜਰੀਵਾਲ ਸਾਹਿਬ ਨੂੰ ਯਾਦ ਕਰ ਰਹੇ ਨੇ ਲੋਕ ਕਿ ਅਸੀਂ ਬਹੁਤ ਭਾਰੀ ਗਲਤੀ ਕੀਤੀ। ਇਸੇ ਕਰਕੇ ਬੁਖਲਾਹਟ ਚ ਆ ਕੇ ਇਹ ਝੂਠੀ ਇਲਜ਼ਾਮਬਾਜ਼ੀ ਕਰ ਰਹੇ ਨੇ, ਕਿਉਂਕਿ ਆਤਿਸ਼ੀ ਜੀ ਸਾਡੇ ਬੜੇ ਸਤਿਕਾਰਯੋਗ ਆਗੂ ਨੇ। ਉਹ ਕਦੇ ਵੀ ਕਿਸੇ ਧਰਮ ਦੇ ਖਿਲਾਫ ਜਾਂ ਕਿਸੇ ਫਿਰਕੇ ਦੇ ਖਿਲਾਫ ਕੋਈ ਇਹੋ ਜਿਹੀ ਸ਼ਬਦਾਵਲੀ ਵਰਤ ਹੀ ਨਹੀਂ ਸਕਦੇ।
ਆਉਣ ਵਾਲੇ ਦਿਨਾਂ ਦੇ ਵਿੱਚ ਸਮਾਣੇ ਦੇ ਵਿੱਚ ਲਾ ਲਓ ਜਾਂ ਪੂਰੇ ਪੰਜਾਬ ਦੇ ਵਿੱਚ ਨਗਰ ਕੌਂਸਲ ਦੇ ਇਲੈਕਸ਼ਨ ਹੋਣ ਜਾ ਰਹੇ ਨੇ ਉਹਦੇ ਬਾਰੇ ਤੁਹਾਡਾ ਕੀ?
ਜੀ। ਦੇਖੋ ਜੀ, ਜਿੱਥੇ ਵੀ ਚੋਣ ਹੋਣੀ ਹੈ ਤੇ ਮੈਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਬੜੇ ਨਿਰਪੱਖ ਹੋ ਕੇ, ਨਿਰਭਉ ਹੋ ਕੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰੋ ਔਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਦਬਾਅ ਚੋਣਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਨਹੀਂ ਪਾਇਆ ਜਾਊਗਾ। ਪੂਰੀ ਤਰ੍ਹਾਂ ਨਿਰਪੱਖ ਚੋਣਾਂ ਅਸੀਂ ਚਾਹੁੰਦੇ ਹਾਂ ਹੋਣ ਪੰਜਾਬ ਦੇ ਵਿੱਚ, ਤਾਂ ਕਿ ਪੰਜਾਬ ਦੇ ਸ਼ਹਿਰੀ ਭਰਾਵਾਂ ਦੀ ਜਿਹੜੀ ਆਵਾਜ਼ ਹੈ, ਉਹ ਵੀ ਲੋਕਾਂ ਤੱਕ ਪਹੁੰਚ ਸਕੇ, ਸਾਨੂੰ ਪਤਾ ਲੱਗ ਸਕੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਦੇ ਤੇ ਸ਼ਹਿਰੀ ਭਰਾ ਸਾਡੇ ਕਿੰਨੀ ਕੁ ਮੋਹਰ ਲਾਉਂਦੇ ਨੇ।
ਇੱਕ।